ਅਸੀਂ ਆਏ ਹਾਂ ਜਗਰਾਉਂ ਮੇਲੇ ਤੇ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਨੌਜਵਾਨਾਂ ਨੂੰ, ਨਵਿਆਂ ਨੂੰ ਮਤਲਬ ਪਸ਼ੂ ਪਾਲਿਆ ਕਰੋ, ਪਤਾ ਲੱਗੇ, ਮੇਲਿਆਂ 'ਚ ਆਇਆ ਕਰੋ, ਫਿਰ ਪਤਾ ਲੱਗਦਾ ਉਰੇ ਕਿੰਨੀਆਂ ਸ਼ੌਕੀਨ ਕੱਟੀਆਂ, ਵੱਛੀਆਂ, ਬਹੁਤ ਕੁਛ ਹੈ ਦੇਖਣ ਨੂੰ। P D F A ਮੇਲੇ ਤੇ ਇਹਨਾਂ ਦਾ ਵੀ ਧੰਨਵਾਦ ਹੈ ਜਿਹੜੀ ਕਮੇਟੀ ਮੇਲੇ ਕਰਾਉਂਦੀ ਹੈ। ਤੁਸੀਂ ਦੇਖੋ, ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ, ਮੁੰਡਿਆਂ ਨੂੰ, ਨੌਜਵਾਨਾਂ ਨੂੰ ਖਾਸ ਕਰਕੇ ਵੀ ਆਪਾਂ
ਬਾਕੀ ਨੌਜਵਾਨਾਂ ਨੂੰ ਉਤਸ਼ਾਹ ਕਰ ਕਰਨ ਵਾਸਤੇ ਇਨਾਮ ਵੀ ਬਹੁਤ ਰੱਖੇ ਗਏ ਨੇ।
ਹਾਂ ਕੋਈ ਮੇਲੇ ਨਿਆਮ ਬਹੁਤ ਰੱਖਿਆ ਗਿਆ ਬੈੜੀਆਂ ਵਾਸਤੇ ਟਰੈਕਟਰ, ਬਾਕੀ ਬੁਲਟ ਮੋਟਰਸਾਈਕਲ ਵੀ ਖੜ੍ਹੇ ਨੇ, ਉਹ ਵੀ ਦੇਣਗੇ ਕਿਸੇ ਕੈਟਾਗਰੀ ਨੂੰ।
ਹਾਂ, ਠੀਕ ਹੈ।
ਮੈਂ ਕਿਹਾ ਦੇਖ ਬਾਈ ਕਿਵੇਂ ਮੰਨ ਲਾ ਤਿਆਰੀ ਕਰ ਰਹੇ ਨੇ ਕੱਟੀਆਂ ਦੀ ਫੁੱਲ।
ਤਿਆਰੀ ਕਰ ਰਹੇ ਨੇ ਕੱਟੀਆਂ ਦੀ।
ਆ ਜਾਓ, ਤੁਹਾਨੂੰ ਸਾਰਾ ਦਿਖਾਉਂਦੇ ਆ ਮੇਲਾ ਵੀ ਉਰੇ ਖੇਤੀਬਾੜੀ ਦੇ ਸੰਦ ਵੀ ਬਹੁਤ ਨੇ ਤੇ ਬਾਕੀ ਜਾਨਵਰ ਬਹੁਤ ਆਏ ਹੋਏ ਨੇ। ਇਹ ਗਾਂ ਚੱਲ ਰਹੀ ਹੈ ਬਾਈ ਪਹਿਲੇ ਨੰਬਰ ਤੇ, ਮੰਨ ਕਿ ਇਹਨੇ ਪਹਿਲਾਂ ਨੱਬੇ ਲੀਟਰ ਦੁੱਧ ਦਿੱਤਾ ਹੋਇਆ ਗਾਂ ਦਾ।
ਅੱਛਾ ਜੀ। ਠੀਕ ਆ।
ਇਹ ਪ੍ਰਿਤਪਾਲ ਦੀ ਗਾਂ ਆ ਬਾਈ ਦੀ, ਤੇ ਉਹ ਜਵਾਕ ਫਿਰਦਾ, ਤੇ ਹੁਣ ਇਹਦੀ ਚਵਾਈ ਹੋਣੀ ਆ ਸਾਢੇ ਬਾਰਾਂ ਵਜੇ, ਪਹਿਲਾਂ ਹੋਈ ਹੈ ਚਾਰ ਵਜੇ ਤੇ ਫਿਰ ਹੋਊਗੀ ਅੱਠ ਵਜੇ।
ਠੀਕ ਹੈ। ਠੀਕ ਹੈ। ਆ ਜਵਾਕ ਜਿਹਾ ਕਿਵੇਂ ਫਿਰਦਾ?
ਹਾਂ, ਇਹ ਇਸੇ ਦੀਆਂ ਗਾਵਾਂ ਨੇ ਇਹ।
ਐ- ਐਡਾ ਛੋਟੀ ਉਮਰ।
ਹਾਂ, ਇਹਦੀਆਂ ਗਾਵਾਂ ਨੇ, ਪੂਰੀ ਨੌਲੇਜ ਇਹਨੂੰ ਗਾਵਾਂ ਬਾਰੇ। ਦੂਜੀ ਗਾਂ ਚੱਲ ਰਹੀ ਹੈ ਇਹਦੀ ਤੀਜੇ ਨੰਬਰ ਤੇ, ਵਿੱਚ ਦੂਜੇ ਨੰਬਰ ਤੇ ਹੋਰ ਗਏ ਆ।
ਅੱਛਾ।
ਦੇਖੋ ਟਰੈਕਟਰ ਕਿਹੜੀ ਗਾਂ ਲੈ ਜਾਂਦੀ ਹੈ। ਹੁਣ ਸਾਢੇ ਬਾਰਾਂ ਵਜੇ ਚਵਾਈ ਤੇ ਚੱਲਾਂਗੇ, ਉੱਥੇ ਦੇਖਦੇ ਹਾਂ ਵੀ ਚਵਾਈ ਕਿਹੜੀ ਵੱਧ ਕਰ ਰਹੀ ਹੈ, ਵੀ ਕਿਹੜੀ ਸੌ ਲੀਟਰ ਕਰਦੀ ਹੈ, ਕਿਹੜੀ ਨੱਬੇ ਕਰਦੀ ਹੈ, ਉੱਥੇ ਪਤਾ ਲੱਗੂਗਾ ਮੁਕਾਬਲੇ 'ਚ।
ਠੀਕ ਹੈ।
ਹੈਂ ਡਾਕਟਰ, ਆ ਮੱਝ ਬਾਈਆਂ ਦੀ ਆਈ ਆ ਤੀਜੇ ਨੰਬਰ ਤੇ ਨੀਲੀ ਰਾਵੀ 'ਚ।
ਅੱਛਾ।
ਹਾਂ, ਬਿਊਟੀ 'ਚ।
ਠੀਕ ਹੈ।
ਉਧਰ ਸਿੰਘ ਦਿਖਿਆ, ਸਿੰਘ ਧੰਨਾ ਸ਼ਹੀਦ ਪਿੰਡ ਆ ਬਾਈ, ਧੰਨਾ ਸ਼ਹੀਦ ਪਿੰਡ ਆ ਬਾਈਆਂ ਦਾ। ਦੇਖ ਕੁਆਲਿਟੀ ਦੇਖ ਮੈਂ ਇਹਦੀ। ਪੰਜਵੇਂ ਨੰਬਰ ਤੇ ਕਿਹੜੀ ਆਈ ਹੈ ਬਾਈ? ਆਹੀ ਆਹ ਪੰਜਵੇਂ ਨੰਬਰ ਤੇ ਹੈ ਝੋਟੀ।
ਠੀਕ ਹੈ।
ਦੇਖ P D F ਮੇਲੇ ਤੇ ਜਗਰਾਉਂ।
ਠੀਕ ਹੈ।
ਆਹ ਪੰਜਵੇਂ ਨੰਬਰ ਤੇ ਆਈ ਹੈ ਝੋਟੀ, ਆਹ ਤੀਜੇ ਨੰਬਰ ਤੇ ਆਈ ਹੈ।
ਠੀਕ ਹੈ।
ਬਾਈਆਂ ਦਾ ਪਿੰਡ ਹੈ ਧੰਨਾ ਸ਼ਹੀਦ, ਉਹ ਬਾਈ ਦੀ ਮੱਝ ਹੈ, ਆਹ ਬਾਈ ਦੀ ਮੱਝ ਹੈ, ਧੰਨਾ ਸ਼ਹੀਦ ਪਿੰਡ ਹੈ ਬਾਈਆਂ ਦਾ। ਬਾਈ ਜੀ ਦੱਸਣਗੇ ਬਾਈ ਤੀਜੇ ਤੇ ਆਈ ਹੈ ਬਾਈ ਇਹ।
ਇਹ ਤੀਜੇ ਤੇ ਆਈ ਹੈ ਬਾਈ, ਪਿੰਡ ਧੰਨਾ ਸ਼ਹੀਦ, ਬਾਬਰ ਵਨ ਬਾਬਰ ਟੂ ਝੋਟੇ ਵਾਲੇ।
ਅੱਛਾ, ਬਾਬਰ ਵਨ ਬਾਬਰ ਟੂ ਝੋਟਾ ਬਾਈਆਂ ਲਵੀ ਹੈ।
ਹਾਂ, ਦਰ ਬਾਈ ਦਰ ਸਰਦਾਰ ਦਰਸ਼ਨ ਸਿੰਘ ਤੇ ਪਿੰਡ ਧੰਨਾ ਸ਼ਹੀਦ ਹੈ ਸਾਡਾ।
ਸਰਦਾਰ ਦਰਸ਼ਨ ਸਿੰਘ, ਪਿੰਡ ਧੰਨਾ ਸ਼ਹੀਦ, ਹਾਂ, ਜ਼ਿਲ੍ਹਾ ਫਿਰੋਜ਼ਪੁਰ।
ਧੰਨਾ ਸ਼ਹੀਦ, ਧੰਨਾ ਸ਼ਹੀਦ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ। ਇਹ ਆਪਣੀਆਂ ਹੀ ਸਾਰੀਆਂ ਪੰਜ ਝੋਟੀਆਂ ਨੀਲੀ ਰਾਵੀ ਦੀਆਂ, ਤੇ ਚ ਪੰਜਾਂ ਦੇ ਵਿੱਚੋਂ ਚਾਰ ਜਿੱਤ, ਤਿੰਨ ਜਿੱਤ ਗਈਆਂ ਕੱਲ।
ਠੀਕ ਹੈ ਬਾਈ, ਬਹੁਤ ਵਧਾਈਆਂ ਬਾਈ ਤੁਹਾਨੂੰ।
ਤੇ ਬਹੁਤ ਵਧੀਆ ਮੇਲਾ। ਹਾਂ, ਤੁਹਾਨੂੰ ਵੀ ਵਧਾਈਆਂ। ਪੀ ਡੀ ਐਫ ਦਾ ਮੇਲਾ ਬਹੁਤ ਚੰਗਾ ਤੇ ਬਹੁਤ ਕੁਆਲਿਟੀ ਦਾ ਆ।
ਠੀਕ ਹੈ ਬਾਈ,
ਮਹਾਰਾਜ ਦੀ ਕਿਰਪਾ, ਜਿੰਨੀ ਮਿਹਨਤ ਕੀਤੀ ਉਦੋਂ ਵੱਧ ਕੇ ਮੁੱਲ ਮੋੜਿਆ ਆਪਣਾ ਜਾਨਵਰਾਂ ਨੇ, ਤੇ ਚਲੋ ਸੇਵਾ ਕੀਤੀ ਇਹਨਾਂ ਦੀ ਕਰਮ ਵਾਲੀਆਂ ਦੀ ਆਪਾਂ,
ਠੀਕ ਹੈ ਜੀ।
ਠੀਕ ਹੈ ਬਾਈ,
ਤੇ ਬਹੁਤ ਸੋਹਣਾ ਮੁੱਲ ਮੋੜਿਆ ਆਪਦੇ ਤੇ ਮੇਲੇ 'ਚ ਆਪਣਾ ਨਾਮ ਬਣਾਇਆ ਇਹਨਾਂ ਨੇ।
ਠੀਕ ਹੈ ਜੀ।
ਠੀਕ ਠੀਕ।
ਆਹ ਮੱਝਾਂ ਸਾਰੀਆਂ ਡਾਕਟਰਾਂ ਚਬਾਈ ਵਾਲੀਆਂ ਨੇ ਸਾਰੀਆਂ, ਦੇਖ ਇੱਧਰ ਪਿੱਛੇ ਸਾਰੀਆਂ ਮੱਝਾਂ ਚਬਾਈ ਵਾਲੀਆਂ ਨੇ ਇਹ, ਤੇ ਇਹਨਾਂ ਨੂੰ ਜਿਹੜੀ ਵੱਧ ਦੁੱਧ ਕੱਢੂਗੀ ਉਹਨੂੰ ਬੁਲਟ ਮੋਟਰਸਾਈਕਲ ਦਿੱਤਾ ਜਾਊਗਾ। ਸਾਰਿਆਂ ਨੂੰ ਵੱਧ ਦੁੱਧ ਤੇ ਹੋ ਸਿਰੇ ਵਾਲੀ ਮੈਂਸ ਚੱਲ ਰਹੀ ਆ, ਉਹ ਪਹਿਲੇ ਨੰਬਰ ਤੇ ਖੜੀ ਹੈ ਜਿਹੜੀ, ਹਾਂ ਨੀਲੀ ਰਾਵੀ ਚ।
ਅੱਛਾ। ਨੀਲੀ ਰਾਵੀ। ਠੀਕ ਆ।
ਮੋਰਾ ਚ ਇੱਧਰੋਂ ਚੱਲ ਰਹੀ ਹੈ, ਦੋ ਅੱਡੋ ਅੱਡ ਨੇ, ਮੋਰਾ ਵਾਲੀਆਂ ਅੱਡ।
ਅੱਛਾ, ਇਹ ਮੋਹਰਾ ਨਸਲ ਆ।
ਹਾਂ, ਬੁਲਟ ਮੋਟਰਸਾਈਕਲ ਦਿੱਤੇ ਜਾਣਗੇ ਜਿਹੜੀ ਮੈਂਸ ਫਸਟ ਆਊਗੀ।
ਠੀਕ ਆ। ਠੀਕ ਹੈ।
ਕੱਲ੍ਹ ਸ਼ਾਮ ਨੂੰ ਚਬਾਈ ਹੋਈ ਸੀ, ਅੱਜ ਸਵੇਰੇ ਛੇ ਵਜੇ ਹੋਈ, ਅੱਜ ਸ਼ਾਮ ਨੂੰ ਛੇ ਵਜੇ ਹੋਊ, ਕੱਲ੍ਹ ਨੂੰ ਫੇਰ ਛੇ ਵਜੇ ਹੋਊਗੀ।
ਠੀਕ ਹੈ। ਠੀਕ ਹੈ।
ਚਾਰ ਤਰੀਕ ਦੀਆਂ ਮੈਸਾਂ ਉਰੇ ਆਈਆਂ ਹੋਈਆਂ ਨੇ, ਮਤਲਬ ਕਿ ਸਾਰੀਆਂ ਮੈਸਾਂ ਕੈਮਰਿਆਂ ਥੱਲੇ ਨੇ, ਆ ਕੈਮਰੇ ਲੱਗੇ ਹੋਏ ਨੇ ਵੀ ਕੋਈ ਮੈਸ ਦਾ ਕੋਈ ਮਤਲਬ ਜਿਹੜਾ ਮੈਸ ਰੱਖਦਾ ਕੋਈ ਟੀਕੇ ਟੱਲੇ ਦੀ ਵਰਤੋਂ ਨਾ ਕਰੇ, ਤਾਂ ਕਰਕੇ।
ਅੱਛਾ। ਹਾਂ, ਠੀਕ। ਠੀਕ ਆ। ਆ ਸਾਰੇ ਕੈਮਰੇ ਲੱਗੇ ਹੋਏ ਨੇ
ਹਾਂ, ਸਾਰੇ ਕੈਮਰਿਆਂ ਥੱਲੇ ਨੇ ਕਮੇਟੀ ਦੇ ਵਿੱਚ, ਮਤਲਬ ਕਮੇਟੀ ਦੇਖਦੇ ਨਿਗਰਾਨੀ 'ਚ ਨੇ।
ਨਿਗਰਾਨੀ 'ਚ। ਠੀਕ ਆ।
ਸਾਰੀਆਂ ਮੈਸਾਂ ਇੱਕ ਤੋਂ ਇੱਕ ਚੜ੍ਹਦੀ ਹੈ। ਦੇਖੋ ਕਰਮ ਵਾਲੀ ਲਿਜਾਊਗੀ ਬੁਲਟ ਤਾਂ ਜਿਹੜੀ ਲਿਜਾਊਗੀ।
ਹਾਂ। ਚਾਚੇ, ਇਹ ਕੀ ਚੱਲ ਰਿਹਾ?
ਇਹ ਗਾਇਆਂ ਦੀ ਚਬਾਈ ਚੱਲ ਰਹੀ ਹੈ ਬਾਈ।
ਅੱਛਾ।
ਦੇਖੋ ਉਧਰ ਉਹ ਹੋ ਰਿਹਾ, ਵਜਨ ਜੋਖਿਆ ਜਾ ਰਿਹਾ ਨਾਲ ਦੇ ਨਾਲ। ਕੋਈ ਬਾਰਾਂ ਦੇ ਰਹੀ ਹੈ, ਕੋਈ ਚੌਦਾਂ ਦੇ ਰਹੀ ਹੈ, ਤਿੰਨ ਟਾਈਮ ਚਬਾਈ ਹੁੰਦੀ ਹੈ।
ਅੱਛਾ।
ਇਹ ਜਾਣੀਆਂ ਨੱਬੇ ਨੱਬੇ ਲੀਟਰ ਦੇ, ਫੇਰ ਟਰੈਕਟਰ ਲੈ ਕੇ ਜਾਣਗੀਆਂ।
ਅੱਛਾ। ਠੀਕ ਆ।
ਐਂ ਖਾਲਾ ਜੀ ਦਾ ਬਾੜਾ ਐਂ ਟਰੈਕਟਰ ਲੈ ਜਾਣਾ।
ਠੀਕ ਆ।
ਹਾਂ,
ਕਿ- ਕਿੰਨੇ ਕਿੰਨੇ ਵਜੇ ਚਵਾਈ ਹੁੰਦੀ ਆ?
ਇੱਕ ਹੋਈ ਤੀ ਸਵੇਰੇ ਚਾਰ ਵਜੇ, ਇੱਕ ਹੁਣ ਸਾਢੇ ਬਾਰਾਂ, ਪੌਣਾ ਇੱਕ ਹੋ ਰਿਹਾ, ਤੇ ਇੱਕ ਹੋਊਗੀ ਸ਼ਾਮ ਨੂੰ ਅੱਠ ਵਜੇ।
ਹਾਂ। ਠੀਕ ਆ।
ਹਾਂ, ਫਿਰ ਪਤਾ ਲੱਗੂਗਾ ਕਿਹੜੀ ਲੈ ਜਾਂਦੀ ਆ ਜਿੱਤ ਕੇ।
ਠੀਕ ਆ।
ਹੈਂ, ਹਾਂ ਹੁਣ ਦੇਖੀ ਤੂੰ।
ਐ ਕੱਢਣਗੇ ਇਹ।
ਚੱਲ
ਪੰਜ ਸੌ ਸਾਢੇ ਛੱਬੀ।
ਸਾਢੇ ਛੱਬੀ
ਆ ਗਈ ਓਏ, ਪੱਚੀ ਛੱਬੀ ਹੋ ਗਿਆ।
ਬਸ ਛੱਬੀ ਦੋ ਸੌ ਅੱਸੀ ਇਹ ਲਿਜਾਊ ਟਰੈਕਟਰ।
ਅੱਛਾ।
ਹਾਂ, ਇਹ ਖਿੱਚੂਗੀ।
ਕਿੰਨਾ ਉਹ ਕੱਢਤਾ ਦੁੱਧ?
ਛੱਬੀ ਦੋ ਸੌ ਅੱਸੀ ਕੱਢਤਾ ਆ ਗਾਣੇ
ਆ ਗਾਂ ਨੇ। ਸਵੇਰੇ ਕਿੰਨੇ ਦੀ?
ਸਵੇਰੇ ਸਾਢੇ ਛੱਬੀ।
ਅੱਛਾ।
ਹਾਂ, ਹਜੇ ਸ਼ਾਮ ਵਾਲਾ ਪਿਆ। ਆ ਗਏ ਆ।
ਆ ਗਏ ਆ। ਇਹ ਚੱਕੂ ਟਰੈਕਟਰ ਹੈ ਨਾ?
ਹਾਂ, ਇਹ ਚੱਕੂ ਟਰੈਕਟਰ। ਅੱਜ ਆਏ ਤੇ ਜੀ ਪੀਟੀ ਪੀ ਕੀ ਕੀ ਨਾਮ P D F A ਮੇਲੇ ਤੇ ਜਗਰਾਉਂ।
P D F A.
ਬਹੁਤ ਕੁਝ ਸਿੱਖਣ ਨੂੰ ਮਿਲਦਾ। ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਪਹੁੰਚਿਆ ਕਰੋ ਤੇ ਖੇਤੀਬਾੜੀ ਦੇ ਸੰਦ ਤੇ ਡੰਗਰ ਪਸ਼ੂਆਂ ਬਾਰੇ ਜਾਣਕਾਰੀ ਬਹੁਤ ਵਧੀਆ ਸਿੱਖਣ ਨੂੰ ਮਿਲਦੀ ਹੈ। ਕੋਈ ਫੀਡ ਫੂਡ ਦੀ ਜਾਣਕਾਰੀ ਲੈਣੀ ਹੈ ਤਾਂ ਸਾਰੀ ਉਰੇ ਮਿਲਦੀ ਹੈ। ਨੌਜਵਾਨਾਂ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਡੰਗਰ ਪਸ਼ੂ ਰੱਖਿਆ ਕਰੋ ਤੇ ਖੇਤੀ ਦੇ ਸੰਦਾਂ ਬਾਰੇ ਨੌਲੇਜ ਲਓ। ਅੱਜ ਅਸੀਂ ਆਏ ਤੇ ਪਹਿਲੀ ਗੇਲ, ਸਾਨੂੰ ਬਾਈ ਬਹੁਤ ਵਧੀਆ ਲੱਗਿਆ। ਬਾਕੀ ਦੇਖਦੇ ਹਾਂ ਜਾ ਕੇ ਖੀਰੀਆਂ ਕੱਟੀਆਂ ਦਾ ਮੁਕਾਬਲਾ ਹੁਣ ਰਿੰਗ 'ਚ।
ਠੀਕ ਹੈ ਜੀ। ਮਤਲਬ ਆਉਣ ਵਾਲੀ ਪੀੜ੍ਹੀ ਨੂੰ ਕੀ ਸੁਨੇਹਾ ਦੇਵੋਗੇ ਵੀ ਜਿਹੜਾ ਡੇਅਰੀ ਫਾਰਮ ਆ ਉਹ ਅ, ਆਉ- ਮਤਲਬ ਲਾਹੇਵਾ ਧੰਦਾ ਬਣਦਾ ਜਾ ਰਿਹਾ?
ਹਾਂ, ਡੇਅਰੀ ਫਾਰਮ ਲਾਹੇਵੰਦ ਧੰਦਾ ਬਣਦਾ ਜਾਂਦਾ। ਨਵੇਂ ਨਵੇਂ ਨੌਜਵਾਨ ਮੁੰਡੇ ਅੱਜ ਆਪਾਂ ਨੇ ਮੁਕਾਬਲੇ 'ਚ ਦੇਖੇ ਨੇ, ਛੋਟੇ ਛੋਟੇ ਜਵਾਕ ਵੀ ਬੈੜੀਆਂ ਲੈ ਕੇ ਆਏ ਹੋਏ ਤੇ ਮਤਲਬ ਕਿ ਟਰੈਕਟਰ ਜਿੱਤਣੀਆਂ ਜਦੋਂ ਲਵੇ ਜੀ ਵੀ ਕਰਦਾ ਨਾ ਵੀ ਆਪਣਾ ਵੀ ਕੋਈ ਜਿੱਤ ਕੇ ਲਿਆਵੇ।
ਹਾਂ, ਸਹੀ ਗੱਲ ਆ। ਹਾਂ,
ਤਾਂ ਕਰਕੇ ਨਸ਼ਿਆਂ ਤੋਂ ਬਚੋ ਤੇ ਬੈੜੀਆਂ ਜਾਂ ਖੇਤੀ ਜਾਂ ਕੁਛ ਵੀ ਕਰਨਾ, ਕਾਰੋਬਾਰ ਛੱਡੋ ਉਹਦਾ, ਡੰਗਰ ਪਸ਼ੂ ਰੱਖ ਕੇ ਹਾਂ।
ਠੀਕ ਹੈ, ਉਰੇ ਰਹਿ ਕੇ। ਇਹ ਕੀ ਆ ਗਿਆ ਚਾਚੇ?
ਇਹ ਗੱਠਾਂ ਬਣਾਉਣ ਵਾਸਤੇ ਪੱਚੀ ਲੱਖ ਕੀਮਤ, ਪੱਚੀ ਲੱਖ ਕੀਮਤ ਆ, ਪੱਚੀ ਲੱਖ।
ਅੱਛਾ, ਹੈਂ, ਅੱਛਾ ਜੀ।
ਹਾਂ।